ਦੁਨੀਆ ਦੇ ਰਾਜ ਦਾ ਮੁੱਲ। ਇਬਰਾਹਿਮ ਅਧਮ ਨੇ ਕੁਝ ਸਾਲ ਆਪਣੇ ਸਤਿਗੁਰੂ ਕਬੀਰ ਸਾਹਿਬ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕੀਤੀ ਅਤੇ ਫੇਰ ਉਹਨਾਂ ਦਾ ਅਸ਼ੀਰਵਾਦ ਪ੍ਰਾਪਤ ਕਰਕੇ ਉਹਨਾਂ ਕੋਲੋਂ ਆਗਿਆ ਲੈ ਕੇ ਆਪ ਬੁਖਾਰਾ ਆ ਗਏ। ਪਰ ਹੁਣ ਉਹ ਬਾਦਸ਼ਾਹ ਨਹੀਂ, ਬਲਕਿ ਇੱਕ ਫ਼ਕੀਰ ਦੇ ਰੂਪ ਵਿੱਚ ਵਾਪਸ ਪਰਤੇ ਸਨ। ਇੱਕ ਦਿਨ ਬਾਦਸ਼ਾਹ ਦਜਲਾ ਨਦੀ ਦੇ ਕਿਨਾਰੇ ਬੈਠਾ ਗੋਦੜੀ ਸੀ ਰਿਹਾ ਸੀ। ਉਹਦਾ ਵਜ਼ੀਰ ਸ਼ਿਕਾਰ ਖੇਡਦਾ-ਖੇਡਦਾ ਉੱਧਰ ਆ ਨਿਕਲਿਆ। ਹੁਣ 12 ਸਾਲਾਂ ਵਿੱਚ ਸ਼ਕਲ ਬਦਲ ਜਾਂਦੀ ਹੈ, ਕਿੱਥੇ ਬਾਦਸ਼ਾਹੀ ਲਿਬਾਸ, ਕਿੱਥੇ ਫ਼ਕੀਰੀ ਬਾਣਾ। ਤਾਂ ਵੀ ਵਜ਼ੀਰ ਨੇ ਪਛਾਣ ਲਿਆ ਅਤੇ ਪੁੱਛਿਆ, "ਤੂੰ ਬਾਦਸ਼ਾਹ ਇਬਰਾਹਿਮ ਅਧਮ ਹੈਂ?" ਕਹਿਣ ਲੱਗਾ, "ਹਾਂ।" ਵਜ਼ੀਰ ਕਹਿਣ ਲੱਗਾ, "ਦੇਖ, ਮੈਂ ਤੇਰਾ ਵਜ਼ੀਰ ਹਾਂ। ਤੇਰੇ ਜਾਣ ਤੋਂ ਬਾਅਦ ਮੈਂ ਤੇਰੇ ਬੱਚਿਆਂ ਨੂੰ ਤਲੀਮ ਦਿੱਤੀ, ਫ਼ੰਨੇ ਜੰਗ ਸਿਖਾਇਆ, ਪਰ ਕਿੰਨਾ ਅੱਛਾ ਹੋਵੇ ਕਿ ਤੂੰ ਹੁਣ ਮੇਰਾ ਬਾਦਸ਼ਾਹ ਹੋਵੇਂ ਤੇ ਮੈਂ ਤੇਰਾ ਵਜ਼ੀਰ ਹੋਵਾਂ।" ਇਹ ਸੁਣ ਕੇ ਇਬਰਾਹਿਮ ਅਧਮ ਨੇ ਜਿਸ ਸੂਈ ਨਾਲ ਉਹ ਗੋਦੜੀ ਸੀ ਰਿਹਾ ਸੀ, ਉਹ ਦਰਿਆ ਵਿੱਚ ਸੁੱਟ ਦਿੱਤੀ ਤੇ ਕਹਿਣ ਲੱਗਾ, "ਪਹਿਲੇ ਮੇਰੀ ਸੂਈ ਲਿਆ, ਫਿਰ ਮੈਂ ਜਵਾਬ ਦਿਆਂਗਾ।" ਵਜ਼ੀਰ ਕਹਿਣ ਲੱਗਾ, "ਤੂੰ ਮੈਨੂੰ ਅੱਧੇ ਘੰਟੇ ਦੀ ਮੋਹਲਤ ਦੇ ਦੇ, ਮੈਂ ਤੈਨੂੰ ਅਜਿਹੀਆਂ ਲੱਖਾਂ ਸੂਈਆਂ ਲਿਆ ਦਿਆਂਗਾ।" ਬਾਦਸ਼ਾਹ ਕਹਿਣ ਲੱਗਾ, "ਨਹੀਂ, ਮੈਂ ਤਾਂ ਇਹੋ ਹੀ ਸੂਈ ਲੈਣੀ ਹੈ।" ਵਜ਼ੀਰ ਨੇ ਕਿਹਾ, "ਇਹ ਤਾਂ ਨਾਮੁਮਕਿਨ ਹੈ, ਇੰਨਾ ਡੂੰਘਾ ਪਾਣੀ ਵਗ ਰਿਹਾ ਹੈ, ਇਹ ਸੂਈ ਨਹੀਂ ਮਿਲ ਸਕਦੀ।" ਬਾਦਸ਼ਾਹ ਕਹਿਣ ਲੱਗਾ, "ਤੂੰ ਕੁਝ ਨਹੀਂ ਕਰ ਸਕਦਾ।" ਉੱਥੇ ਬੈਠ ਕੇ ਜਿਉਂ ਤਵੱਜੋ ਦਿੱਤੀ, ਇੱਕ ਮੱਛੀ ਸੂਈ ਮੂੰਹ ਵਿੱਚ ਲੈ ਕੇ ਉੱਪਰ ਆਈ। ਇਬਰਾਹਿਮ ਕਹਿੰਦਾ ਹੈ, "ਮੈਂ ਤੇਰੀ ਉਸ ਬਾਦਸ਼ਾਹੀ ਨੂੰ ਕੀ ਕਰਨਾ ਹੈ? ਮੈਂ ਹੁਣ ਉਸ ਬਾਦਸ਼ਾਹ ਦਾ ਨੌਕਰ ਹੋ ਗਿਆ ਹਾਂ, ਜਿਹਦੇ ਮਾਤਹਿਤ ਕੁੱਲ ਲੋਕਾਕ ਜਾਨੀ ਤਮਾਮ ਖੰਡ ਬ੍ਰਹਿਮੰਡ ਨੇ। ਹੁਣ ਮੈਂ ਉਹ ਨਹੀਂ ਜੋ ਪਹਿਲਾਂ ਸੀ। ਮੈਨੂੰ ਹੁਣ ਉਹਨਾਂ ਬ੍ਰਹਿਮੰਡਾਂ ਦਾ ਅਨੁਭਵ ਹੋ ਗਿਆ ਹੈ, ਜਿਨ੍ਹਾਂ ਬਾਰੇ ਕਦੇ ਸੋਚਿਆ ਵੀ ਨਹੀਂ ਜਾ ਸਕਦਾ। ਜਿਵੇਂ ਤੂੰ ਮੈਨੂੰ ਉਹ ਸੂਈ ਵਾਪਸ ਲਿਆ ਕੇ ਨਹੀਂ ਦੇ ਸਕਦਾ, ਇਵੇਂ ਹੀ ਤੂੰ ਉਸ ਬਾਦਸ਼ਾਹ ਨੂੰ ਮੇਰੇ ਵਿੱਚੋਂ ਨਹੀਂ ਪਾ ਸਕਦਾ। ਜਾ, ਹੁਣ ਮੇਰੇ ਲੜਕੇ ਜਾਣਨ ਜਾਂ ਤੂੰ ਜਾਣ।" ਨਾਮ ਇੱਕ ਅਮੋਲਕ ਚੀਜ਼ ਹੈ। ਸੰਤਾਂ ਮਹਾਤਮਾ ਦੇ ਕੋਲ ਨਾਮ ਦੀ ਦੌਲਤ ਹੁੰਦੀ ਹੈ, ਇਸ ਲਈ ਉਹ ਸੰਸਾਰਿਕ ਪਦਾਰਥਾਂ ਤੋਂ ਨਿਰਲੇਪ ਰਹਿੰਦੇ ਹਨ।